ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ
ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ।
ਹੋ ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਓਏ ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ
ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਓਏ ਹਰਿਆ ਹਰਿਆ ਘਾਹ ਮੁੰਡੇ ਦੀ ਭਾਬੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭਾਬੀ ਨੂੰ,
ਗੋਡੇ ਗੋਡੇ ਚਾਅ ਮੁੰਡੇ ਦੀ ਭਾਬੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭਾਬੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭਾਬੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭਾਬੀ ਨੂੰ।
ਓਏ ਹਰਿਆ ਹਰਿਆ ਘਾਹ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ,
ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ।
ਓਏ ਵਿਹੜੇ ਦੇ ਵਿੱਚ ਵੱਜੇ ਢੋਲਕੀ ਮਾਮੀ ਪਾਉਂਦੀ ਲੁੱਡੀਆਂ, ਵਿਹੜੇ ਦੇ ਵਿੱਚ ਵੱਜੇ ਢੋਲਕੀ ਮਾਮੀ
ਪਾਉਂਦੀ ਲੁੱਡੀਆਂ, ਵਿਹੜੇ ਦੇ ਵਿੱਚ ਵੱਜੇ ਢੋਲਕੀ ਮਾਮੀ ਪਾਉਂਦੀ ਲੁੱਡੀਆਂ, ਵਿਹੜੇ ਦੇ ਵਿੱਚ ਵੱਜੇ ਢੋਲਕੀ ਮਾਮੀ ਪਾਉਂਦੀ ਲੁੱਡੀਆਂ, ਵਿਹੜੇ ਦੇ ਵਿੱਚ ਵੱਜੇ ਢੋਲਕੀ ਮਾਮੀ ਪਾਉਂਦੀ ਲੁੱਡੀਆਂ, ਵਿਹੜੇ ਦੇ ਵਿੱਚ ਵੱਜੇ ਢੋਲਕੀ ਮਾਮੀ ਪਾਉਂਦੀ ਲੁੱਡੀਆਂ, ਵਿਹੜੇ ਦੇ ਵਿੱਚ ਵੱਜੇ ਢੋਲਕੀ ਮਾਮੀ ਪਾਉਂਦੀ ਲੁੱਡੀਆਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ S kaur ਵੱਲੋਂ ਤੇ ਪੂਰੀ ਟੀਮ ਵੱਲੋਂ। ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਸਾਡਾ ਵੀਰ ਸੰਦੀਪ, ਉਹਨਾਂ ਦੀ ਮੈਰਿਜ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਬਹੁਤ ਬਹੁਤ ਮੁਬਾਰਕਾਂ ਪੂਰੀ ਫੈਮਿਲੀ ਨੂੰ, ਆਏ ਹੋਏ ਰਿਸ਼ਤੇਦਾਰਾਂ ਨੂੰ, ਨਾਨਕਾ ਪਰਿਵਾਰ ਨੂੰ, ਦਾਦਕਾ ਪਰਿਵਾਰ ਨੂੰ। ਤੇ ਨਾਲ ਦੀ ਨਾਲ ਮੈਂ ਧੰਨਵਾਦ ਕਰਦੀ ਹਾਂ ਸਾਡੀ ਭੈਣ ਜਾਣੀ ਕਿ ਸੰਦੀਪ ਦੇ ਭਾਬੀ ਜੀ ਨੀਤੂ ਔਰ ਮੇਰੀ ਭੈਣ ਬਾਣੀ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੱਬ ਵਰਗੇ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਔਰ ਨਾਲ ਇਹਨਾਂ ਦੇ ਹਸਬੰਡ, ਉਹਨਾਂ ਦਾ ਬੜਾ ਸਾਥ ਹੈ, ਜਾਣੀ ਕਿ ਮੁੰਡੇ ਦੇ ਬ੍ਰਦਰ ਸਾਡੇ ਭਾਜੀ ਰਣਜੀਤ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਦੀ ਬਦੌਲਤ ਤੁਹਾਡੇ ਰੱਬ ਵਰਗੇ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਪਰਮਾਤਮਾ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੁੰਡੇ ਦੀ ਮੰਮੀ ਨੂੰ ਗੋਡੇ ਗੋਡੇ ਚਾਅ। ਤੇ ਕੀ ਕਹਿਣਾ, ਸੰਦੀਪ ਵੀਰ ਕਿੱਥੇ ਹੈ? ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦੀ ਹਾਂ, ਵੱਡੇ ਵੀਰਾਂ ਨੂੰ ਗੁਜ਼ਾਰਿਸ਼ ਕਰਦੀ ਹਾਂ ਵੀ ਸਾਰੇ ਜਾਣੇ ਆ ਕੇ ਭੰਗੜਾ ਪਾ ਕੇ ਇੰਜੋਏ ਕਰਨਾ। ਅੱਛਾ, ਸੰਦੀਪ ਤਾਂ ਕੂਲਰ ਦੀ ਹਵਾ ਲੈ ਰਿਹਾ ਭਾਈ।
ਹਾਂਜੀ।
ਗਰਮੀ ਲੱਗਦੀ ਹੈ ਨਾ। ਆ ਜਾ ਵੀਰੇ, ਹੁਣ ਤਾਂ ਨੱਚਣਾ ਹੀ ਪੈਣਾ। ਕਹਿੰਦੇ ਸਾਡੇ ਸੰਦੀਪ ਦਾ ਵਿਆਹ,
ਓ ਬੱਲੇ,
ਹੋ ਸਾਨੂੰ ਗੋਡੇ ਗੋਡੇ ਚਾਅ।
ਓ ਸ਼ਾਬਾਸ਼।
ਸਾਡੇ ਸੰਦੀਪ ਦਾ ਵਿਆਹ, ਸਾਨੂੰ ਗੋਡੇ।
ਗੋਡੇ ਚਾਅ। ਅਸੀਂ ਨੱਚੀ ਜਾਈਏ ਜੀ ਧੂੜਾਂ ਪੱਟੀ ਜਾਈਏ,
ਅਸੀਂ ਨੱਚੀ ਜਾਈਏ ਜੀ ਧੂੜਾਂ ਪੱਟੀ ਜਾਈਏ, ਅਸੀਂ ਨੱਚੀ ਜਾਈਏ ਜੀ ਧੂੜਾਂ ਪੱਟੀ ਜਾਈਏ, ਅਸੀਂ ਨੱਚੀ ਜਾਈਏ ਜੀ ਧੂੜਾਂ ਪੱਟੀ ਜਾਈਏ, ਅਸੀਂ ਨੱਚੀ ਜਾਈਏ ਜੀ ਧੂੜਾਂ ਪੱਟੀ ਜਾਈਏ, ਅਸੀਂ ਨੱਚੀ ਜਾਈਏ ਜੀ ਧੂੜਾਂ ਪੱਟੀ ਜਾਈਏ, ਅਸੀਂ ਨੱਚੀ ਜਾਈਏ ਜੀ ਧੂੜਾਂ ਪੱਟੀ ਜਾਈਏ, ਅਸੀਂ ਨੱਚੀ ਜਾਈਏ ਜੀ ਧੂੜਾਂ ਪੱਟੀ
ਓਏ ਹਰਿਆ ਹਰਿਆ ਘਾਹ ਸਾਰੀ ਫੈਮਿਲੀ ਨੂੰ ਗੋਡੇ ਗੋਡੇ ਚਾਅ, ਸਾਰੀ
ਫੈਮਿਲੀ ਨੂੰ ਗੋਡੇ ਗੋਡੇ ਚਾਅ, ਸਾਰੀ ਫੈਮਿਲੀ ਨੂੰ ਗੋਡੇ ਗੋਡੇ ਚਾਅ, ਸਾਰੀ ਫੈਮਿਲੀ ਨੂੰ ਗੋਡੇ ਗੋਡੇ ਚਾਅ, ਸਾਰੀ ਫੈਮਿਲੀ ਨੂੰ ਗੋਡੇ ਗੋਡੇ ਚਾਅ।
ਤੇ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ।
ਉਹ ਕੀ ਖੱਟ ਲਿਆਂਦਾ?
ਓਏ ਖੱਟ ਕੇ ਲਿਆਂਦੇ ਖੀਰੇ, ਭੰਗੜਾ ਤਾਂ ਸੱਜਦਾ।
ਉਹ ਬੱਲੇ।
ਜੇ ਨੱਚਣ ਮੁੰਡੇ ਦੇ ਵੀਰੇ, ਭੰਗੜਾ ਤਾਂ ਸੱਜਦਾ। ਨੱਚਣ ਵੱਡੇ ਵੀਰੇ, ਭੰਗੜਾ ਤਾਂ ਸੱਜਦਾ।
ਨੱਚਣ ਵੱਡੇ ਵੀਰੇ ਭੰਗੜਾ ਤਾਂ ਸੱਜਦਾ, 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 ਨੱਚਣ ਵੱਡੇ ਵੀਰੇ ਭੰਗੜਾ ਤਾਂ ਸੱਜਦਾ।
ਰਾਈ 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 ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ।
ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ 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 ਭੰਗੜਾ, ਰੁੱਤ ਭੰਗੜੇ ਦੀ ਆਈ ਵੇ।
ਓਏ ਹਰਿਆ ਹਰਿਆ ਘਾਹ ਮੁੰਡੇ ਦੇ ਜੀਜੇ ਨੂੰ ਗੋਡੇ ਗੋਡੇ ਚਾਅ, ਮੁੰਡੇ ਦੇ ਜੀਜੇ ਨੂੰ ਗੋਡੇ ਗੋਡੇ
ਚਾਅ, ਮੁੰਡੇ ਦੇ ਜੀਜੇ ਨੂੰ ਗੋਡੇ ਗੋਡੇ ਚਾਅ, ਮੁੰਡੇ ਦੇ ਜੀਜੇ ਨੂੰ ਗੋਡੇ ਗੋਡੇ ਚਾਅ, ਮੁੰਡੇ ਦੇ ਜੀਜੇ ਨੂੰ ਗੋਡੇ ਗੋਡੇ ਚਾਅ, ਮੁੰਡੇ ਦੇ ਜੀਜੇ ਨੂੰ ਗੋਡੇ ਗੋਡੇ ਚਾਅ, ਮੁੰਡੇ ਦੇ ਜੀਜੇ ਨੂੰ ਗੋਡੇ ਗੋਡੇ ਚਾਅ, ਮੁੰਡੇ ਦੇ ਜੀਜੇ ਨੂੰ।
ਤੇ ਨਾਲ ਦੀ ਨਾਲ ਵਿਆਹ ਵਾਲਾ ਮੁੰਡਾ ਪਤਾ ਕੀ ਕਹਿੰਦਾ ਜੀਜੇ ਨੂੰ?
ਕੀ ਕਹਿੰਦਾ ਜੀ?
ਉਹ ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਦਾ ਨੋਟ ਕੱਟਦਾ।
ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਦਾ ਨੋਟ ਕੱਟਦਾ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਦਾ ਨੋਟ ਕੱਟਦਾ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਦਾ ਨੋਟ ਕੱਟਦਾ।
ਉਹ ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ
ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਵਾਰ।